ਥਾਨਕ ਪੁਲਿਸ ਨੇ ਜ਼ਿਲ੍ਹੇ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਹੇ ਨਕਲੀ ਡੀਜ਼ਲ ਦੇ ਕਾਰੋਬਾਰ ਦਾ ਪਰਦਾਫਾਸ਼ ਕਰਦਿਆਂ ਦੋ આરોપીਆਂ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਮੁਤਾਬਕ આરોપીਆਂ ਨੇ ਨਾਬਾ ਦੇ ਵਿੱਚ ਡੀਜ਼ਲ ਸਟਾਕ ਕੀਤਾ ਸੀ। આરોપીਆਂ ਨੇ ਜਿਸ ਜਗ੍ਹਾ ਤੇ ਡੰਪ ਬਣਾਇਆ ਹੋਇਆ ਸੀ ਉੱਥੇ ਕਿਸੇ ਵੀ ਤਰ੍ਹਾਂ ਦੀ ਸੁਰੱਖਿਆ ਨਹੀਂ ਸੀ। ਜੇਕਰ ਕਿਸੇ ਕਾਰਨ ਅਗਲਾ ਜਾਂਦੀ ਹੈ ਤਾਂ ਨਾਬਾ ਸ਼ਹਿਰ ਦਾ ਲਗਭਗ ਦਾ ਹਿੱਸਾ ਜਪੇਟ ਦੇ ਵਿੱਚ ਆ ਜਾਂਦਾ ਸੋ ਡੀਜ਼ਲ ਤਸਕਰੀ ਦਾ ਕਾਰੋਬਾਰ ਪੂਰੀ ਤਰ੍ਹਾਂ ਨਾਲ ਇਹ ਬੈਟ ਰੂਪ ਦੇ ਨਾਲ ਚੱਲ ਰਿਹਾ ਸੀ ਜਦ ਪੈਟਰੋਲਾ ਐਸੋਸੀਏਸ਼ਨ ਮੈਂਬਰਾਂ ਨੂੰ ਇਸ ਦੀ ਸੂਚਨਾ ਮਿਲੀ ਤਾਂ ਉਹਨਾਂ ਨੇ ਜੀਐਸਪੀ ਨਾਪਾ ਮੰਦੀਪ ਕੋਲ ਨੂੰ ਇਸ ਸਬੰਧ ਵਿੱਚ ਜਾਣਕਾਰੀ ਦਿੱਤੀ ਜਿਸ ਸਬੰਧ ਵਿੱਚ ਮੌਕੇ ਤੇ ਪਹੁੰਚ ਕੇ ਕੈਂਟਲ ਨੂੰ ਜ਼ਬਤ ਕੀਤਾ ਗਿਆ ਕੁਝ ਪਤਰਾ ਲੱਗਿਆ ਸੀ ਕੁਝ ਕੁਝ ਦੇ ਸਾਹਮਣੇ ਤੋਂ ਨਾਦੇ ਦੇ ਵਿੱਚ 10 ਰੁਪਏ ਪ੍ਰਤੀ ਲੀਟਰ 7 ਰੁਪਏ ਪ੍ਰਤੀ ਲੀਟਰ ਸਸਤਾ ਡੀਜ਼ਲ ਕਹਿ ਕੇ ਕੋਈ ਚੀਜ਼ ਵੇਚੀ ਜਾ ਰਹੀ ਪਈ ਤਕਰੀਬਨ ਪਟਿਆਲੇ ਤੇ ਲੋਕਲ ਕਮੈਨਾਂ ਵਾਲਿਆਂ ਦੇ ਇੱਧਰ ਉੱਧਰ ਪੈ ਰਹੇ ਤਾਂ ਕਿਉਂਕਿ ਸਾਡੀ ਜਿਹੜੀ ਡੀਜ਼ਲ ਦੀ ਕਮਿਸ਼ਨ ਹੈ ਨਾ 2 ਸਵਾ ਦਰ ਰਹੀ ਹੈ। ਸਜੀ ਕੋ ਸਤਾ ਅਖਰ ਤੇ 10 ਰੁਪਏ ਸਸਤਾ ਵੇਚ ਰਿਹਾ ਇੱਕ ਨਹੀਂ ਜਿਆ ਤਾਂ ਉਹ ਚੋਰੀ ਦਾ ਮਾਲ ਹੈ ਜੀ। ਜਾਂ ਉਹ ਡੁਪਲੀਕੇਟ ਚੀਜ਼ ਹੈ ਕੋਈ ਵੀ ਉਹ ਡੀਜ਼ਲ ਲੈ ਰਿਹਾ ਲੇਕਿਨ ਉਹ ਡੀਜ਼ਲ ਪਹਿ ਕੇ ਇਥੇ ਮਾਰਕਿੰਗ ਕਰ ਰਿਹਾ ਸੀ ਵੱਡੇ ਵੱਡੇ ਟੈਂਕ ਲੜੀਆਂ ਭਰ ਕੇ ਤੇ ਗੀਨ ਅੱਗੇ ਪਟਿਆਲੇ ਪਾ ਗਏ ਸਮੇਂ ਕਿਥੇ ਪੁਲਿਸ ਵਾਲਿਆਂ ਨੇ ਇੱਥੇ ਰੋਟੀ ਦੇ ਬੁਲਾਵੇ ਨੇ ਜਰਾ ਆ ਤਾ ਉਹ ਇਹਨਾਂ ਨੂੰ ਰਕਤ ਕੀਤਾ ਇਹ ਇਹਨਾਂ ਦਾ ਡਰਾਈਵਰ ਕਨੈਕਟਰ ਗੱਜੇ ਦੇ ਮਾਲਕ ਹੈ ਉਹ ਬੰਦਾ ਨੈਸਟ ਕੀਤੇ ਇਹਨੇ ਟੈਂਪੋ ਚੰਬਾ ਕਰਦੇ ਕਿੰਨੇ ਬੰਦੇ ਇਹ ਸਰ ਸਾਨੂੰ ਮੇਰੇ ਖਿਆਲ ਸਾਡੀ ਨੌਲੇਜ ਜੀ ਦੋ ਤਿੰਨ ਮਹੀਨੇ ਬੈਠਣਾ ਤੇ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ ਕੋਈ ਮਤਲਬ ਇਕੱਲੇ ਬੰਦੇ ਦਾ ਕੰਮ ਨਹੀਂ ਇਕੱਲੇ ਬੰਦੇ ਦਾ ਕੰਮ ਨਹੀਂ ਹੈ ਕੋਈ ਗਰੁੱਪ ਹੈ ਹੋਰ ਹੁਣ ਇਹ ਦੇਖਣ ਦੀ ਗੱਲ ਹੋਏਗੀ ਕਿ ਇਹ ਕੀ ਚੀਜ਼ ਆ ਦਿੱਖਦਾ ਹੀ ਜੀ ਦੇਖੋ ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਜਿਹੜੀ ਗਲਤ ਸੀਲ ਹੈ ਉਸ ਤਰ੍ਹਾਂ ਪੁੱਲੀ ਰੇਚੀ ਸਰ ਦਾ ਨਾਉ ਪਾਸ ਸਕਦਾ ਮੋਹ ਪੱਠੇ ਤੇ ਕੋਈ ਇਨਸੀਡੈਂਟ ਹੋ ਜੇ ਰਿਹਾ ਪੱਠੇ ਤੇ ਲੇਬਰ ਵੀ ਰਹਿੰਦੀ ਹੈ ਨਾਲ ਉੱਤੇ ਬੰਬਰ ਚੱਲ ਰਹੇ ਨੇ ਤੁਹਾਨੂੰ ਕੋਈ ਨਹੀਂ ਲੋਬੜ ਦਾ ਨੁਕਸਾਨ ਹੋਵੇ ਅਗਲ ਅਕਸਰ ਇਹ ਐਕਸਪਲੋਸਿਵ ਵੈਕਟਰ ਲੱਗਦਾ ਹੈ ਦੂਜੀ ਗੱਲ ਅਸੀਂ ਆਨੀਆਂ ਜੀ ਐਸੈਂਸ਼ੀਅਲ ਕਮੋਡਿਟੀਜ਼ ਜਿਹੜਾ ਡੀਟੇਲ ਬਤੋਲ ਬਣ ਬੰਦ ਅਸੀਂ ਰੂਲ ਆਂਡ ਰੈਗੂਲੇਸ਼ਨ ਫੂਡ ਸਪਲਾਈ ਦੇ ਐਨਓਸਿਆਂ ਦੇ ਤਾਪ ਲਾਇਆ ਉਹਦੇ ਚ ਸੈਮ ਨਹੀਂ ਸੀ ਜੀ ਬੱਚਾ ਬਣਦਾ ਹੈ ਜੇ ਕੋਈ ਗਲਤ ਚੀਜ਼ ਕਰਕੇ ਚੱਲਿਆ ਫੋਟਮੰਟ ਵੀ ਹੋ ਗਈ ਡੁਪਲੀਕੇਟ ਚੀਜ਼ ਦੇ ਕੇ ਵਿਚਲੀ ਤੇ ਦੂਜੀ ਗੱਲ ਜੇ ਕੋਈ ਉਹ ਇੰਜਨ ਉੰਜਨ ਚ ਪਾ ਲਿਆ ਤੇ ਅਗਰ ਉਹ

ਕਾਸੀ ਟੈਕਸ਼ਨ ਲਗਾ। ਤੁਹਾਡੇ ਬਿਜ਼ਨਸ ਦੇ ਕੀ ਫੈਕਟਰ ਹੈ? ਸਾਡੇ ਬਿਜ਼ਨਸ 'ਚ ਇਸ ਤਰ੍ਹਾਂ ਜੀ ਕੱਲ ਨੂੰ ਕਿਸੇ ਨੇ ਇਹਨਾਂ ਤੋਂ ਚੇਂਜ ਪਵਾਇਆ, ਉਹ ਸਾਡੇ ਤੋਂ ਵੀ ਗੱਡੀਆਂ ਫੇਰ ਪਵਾ ਆਈਆਂ ਪਾਪਾ ਜੀ। ਤੇ ਉਹ ਕੱਲ ਨੂੰ ਨਕਸਪੈ ਦਾ ਉਹਨਾਂ ਨੇ ਤੁਹਾਡੇ ਤੋਂ ਡੀਟੇਲ ਪਵਾਉਣ ਲੱਗ। ਹੈਨਾ ਇਹ ਤੇ ਦੋ ਵਾਰੀ ਵੀ ਤੁਹਾਡੇ ਇੰਜਨ ਡੀਟੇਲ ਪਾ ਦੇ ਇੰਜਨ ਤਾਂ ਸੱਤਾਂ ਨਸਟਾ ਤੇਗਾ। ਕਿੰਨੇ ਹਜ਼ਾਰ ਲੀਟਰ ਖਰਵਾ ਦੇ? ਪੂਰੀ ਗੱਡੀ ਹੈ ਜੀ ਨਾ 12-14 ਹਜ਼ਾਰ ਲੀਟਰ। ਅੱਛਾ। ਸਰ ਉਹ ਲਿੱਟੇੜੀ ਬਾਰੇ ਕਿਥੋਂ ਆਈ ਆ? ਜੀ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ ਤਪੀਸ ਕਰ ਰਹੇ। ਕੰਪ੍ਰੈਸਰ ਲਾਈ ਕਰਦੇ ਸੀ ਕਿਸੇ ਕਿ 90 ਦੇ ਤੱਕਈ ਕਈ ਹਲਕੇ ਪਿੰਡਾਂ ਚ ਸਾਨੂੰ ਇਹ ਪਤਾ ਲੱਗਾ ਸਮਾਨੇ ਸਮੋਣੀ ਕੰਨੀ ਪਾ ਕੇ ਆਏ ਨੇ ਵੀ ਵਿਲੇ ਬਟਿਆਰੇ ਚ ਕਾਫੀ ਕੁਝ ਕੀਤਾ ਹਲਵਾਈ ਸਾਨੂੰ ਇਹ ਪਤਾ ਲੱਗੇ ਮਾਰਕੀਟਿੰਗ ਕਰਕੇ ਨਾ ਜੀ ਬਹੁਤ ਸਾਰੇ ਸੈਂਪਲ ਲੈ ਗਏ 90 ਹਲਵਾਈਆਂ ਦੇ ਇਕੱਠੇ ਆਰਿਆਂ ਦੇ ਕਮੈਨ ਆਰਿਆਂ ਦੇ ਵੀ ਦੇਖੋ ਜੀ ਅਸੀਂ ਤੁਹਾਨੂੰ ਦੇਵਾਂਗੇ 7 ਰੁਪਏ ਸਸਤਾ ਦੇਵਾਂਗੇ ਤੁਹਾਨੂੰ ਘਰੇ ਬਚਾਵਾਂਗੇ ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ ਪਰ ਮੇਰੇ ਖਿਆਲ ਇਹ ਫੋਰਲ ਇਨਕੁਆਰੀ ਹੋਵੇ ਤਾਂ ਬਹੁਤ ਵੱਡਾ ਗਰੂ ਹੈ ਵੀ ਅਮਰੀਕਾ ਪੰਜਾਬ ਲੈ ਕੇ ਕੰਮ ਚਾਹਤੇ ਇੱਥੇ ਪੰਜਾਬ ਚ ਚੱਲ ਰਿਹਾ ਹੁਣ ਕਿੱਥੇ ਚੱਲ ਰਿਹਾ ਖੜੂ ਸਾਰੇ ਪੰਜਾਬ ਚ ਚੱਲ ਰਿਹਾ ਹੋਊਗਾ ਜੀ ਕੀ ਲੱਗਦਾ ਮਿਨੀ ਪੂਪ ਚਲਾਣਾ ਸੀ ਕੀ ਹੋਊਗਾ ਦੇਖੋ ਜੀ ਹੁਣ ਗਵਰਨਮੈਂਟ ਨੂੰ ਤਾਂ ਐਕਸ਼ਨ ਲੈਣਗੇ ਹੈਨਾ ਕਿ ਇਨਕੁਆਇਰੀ ਕਰਨਗੇ ਤਾਂ ਪਤਾ ਲੱਗ ਜਾਵੇ ਦੇਖੋ ਜੀ ਕੱਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲੀ ਸੀ ਕਿ ਜਿਹੜੇ ਪੰਪ ਵਾਲਿਆਂ ਦੇ ਨੇੜੇ ਤੇੜੇ ਭੱਠੇ ਨੇ ਜੀ ਕਮਾਈਨਾਂ ਵਾਲੇ ਉਹਨਾਂ ਤੇ ਇਹ ਪਾ ਰਹੇ ਸੀਗੇ 7-8 ਰੁਪਏ ਸਸਤਾ ਫਿਰ ਸਾਡੇ ਪ੍ਰਧਾਨ ਚ ਨੇਜਿਆ ਜੀ ਸਾਡੇ ਜੀਵਨ ਦੀ ਬਿੱਟੂ ਜੀ ਅਸੀਂ ਸਾਰੇ ਰਲ ਕੇ ਕੱਲ ਡੀਐਸਪੀ ਮੈਡਮ ਨੂੰ ਜਾ ਕੇ ਬੇਨਤੀ ਕੀਤੀ ਵੀ ਆ ਆਪਣੇ ਇਲਾਕੇ ਤੋੜਿਆ ਉਹਨਾਂ ਨੇ ਕੁਰੰਟ ਮੈਡਮ ਨੇ ਐਕਚੁਅਲ ਨੇ ਅੱਜ ਸੱਜੇ ਜੂਪੀ ਲਈ ਚੌਕੀ ਇੰਟਰ ਦੀ ਡਿਊਟੀ ਲਈ ਸਾਡੇ ਲੀਡਰ ਜਿਹੜੇ ਸੁਖੀ ਦੀਵਨ ਜੀ ਨੇ ਉਹਨਾਂ ਨੇ ਮਿਹਨਤ ਦਾ ਸਦਕਾ ਕੱਲ ਬੜੀ ਸਟਰਗਲ ਕਰਕੇ ਇਹਨਾਂ ਨੇ ਇਹ ਜਿਹੜਾ maal ਕਵਰ ਕੀਤਾ ਤੁਸੀਂ ਦੇਖੋ ਵੀ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗਪਿੰਨ ਹੈ ਉਹ ਵੀ ਪੰਜਾਬ ਲੈਵਲ ਦੀ ਸਪਲਾਈ ਕਰਦੇ ਨੇ ਇਹਦੇ 'ਚ ਬੈਟਰੀ ਚੋਰੀ ਹੁੰਦਾ ਤੇ ਐਕਸਪਲੋਡਰ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ ਮੰਨ ਲਓ ਸੀ ਸਾਰੇ ਪੰਪਾਂ ਲੈ ਖੜੇ ਆ ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਕਿੱਲਾ ਜਿੱਥੇ ਤੁਹਾਨੂੰ 8 ਰੁਪਏ ਸਸਤਾ ਮਿਲਦਾ ਸੀ ਥੋੜੇ ਕੋਲੋਂ ਵਾਗੇ ਤੇ ਫਿਰ ਸਾਰੇ ਪੰਪਾਂ ਤੇ ਇਹ 90 ਤੇ ਇਫੈਕਟ ਹੋ ਰਿਹਾ ਸੀ ਫਿਰ ਪੁਲਿਸ ਦੀ ਮਿਹਨਤ ਦਾ ਸਦਕਾ ਕੱਲ ਇਹਨਾਂ ਨੇ ਫੜ ਲਈ ਸਾਡੇ ਮੈਡਮ ਨੇ ਬੜੀ ਸਟਰਗਲ ਕੀਤੀ ਰਾਤ ਬੈਠੇ ਰਹੇ ਇੱਥੇ ਕਾਫੀ ਕਿਰਸੀ ਦੇ ਸਾਰੇ ਪੰਪਾਂ ਇੱਥੇ ਹੀ ਰਹੇ ਰਾਤ ਦੇਰ ਉਹ ਫੜ ਕੇ ਇਹਨਾਂ ਨੇ ਹਾਲੇ ਅਗੋਂ ਤੱਕ ਹੀ ਸ਼ਿਆਰੀ ਹੈ ਜੀ 80 ਦਾ 90 ਸੂਚਨਾ ਦਿੱਤੀ ਹੈ ਸਾਰੇ ਪੰਪਾਂ ਨੇ ਰਲ ਕੇ ਮੈਡਮ ਨੂੰ ਪੁਲਿਸ ਨੂੰ ਦਿੱਤੀ ਹੈ ਵੀ ਇਹ ਜਿਹੜਾ ਹੋ ਰਿਹਾ ਇਲੈਗਲ ਹੋ ਰਿਹਾ ਨਜਾਇਜ਼ ਬਗੈਰ ਪੈਟਰੋਲ ਪੰਪ ਦੇ ਲਾਇਸੈਂਸ ਤੋਂ ਇਹ ਕੰਬਾਈਨ ਵਾਲਿਆਂ ਨੂੰ ਪੱਠਿਆਂ ਵਾਲੇ ਸਾਰੇ ਆਪਾਰੇ ਪੱਠਿਆਂ ਵਾਲਿਆਂ ਨੇ ਸਸਤਾ ਦਿੱਤੇ ਜਿੱਥੇ 8 ਰੁਪਏ ਪੰਪ ਨਾਲੋਂ ਫਰਕ ਹੈ ਤਾਂ ਪੱਠੇ ਵਾਲੇ ਆਪ ਹੀ ਲੈਣਗੇ ਜਦੋਂ ਬੱਚਿਆਂ ਨੇ ਮਿਹਨਤ ਸਾਧ ਕੇ ਇਹ ਬਹੁਤ ਐਫਰਟਸ ਕਰਕੇ ਪੜੇ ਗਏ ਨੇ ਸਾਡੇ ਪ੍ਰਧਾਨ ਸਾਹਿਬ ਜਨੇਜਾ ਜੀ ਜੀਵਨ ਜੀ ਖੰਨਾ ਸਾਹਿਬ ਸਾਰਿਆਂ ਨੇ ਬੜੀ ਮਿਹਨਤ ਕੀਤੀ ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਫੈਕਟ ਹੋ ਰਿਹਾ ਇਸ ਸ਼ਰਿਆਂ ਪੱਠਿਆਂ ਤੇ ਸ਼ਰਿਆਂ ਕੰਬਾਈਨਾਂ ਵਾਲਿਆਂ ਨੇ ਸ਼ਰਿਆਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ ਔਰ 0.8 ਰੁਪਏ ਲੀਟਰ ਇਹ ਸਸਤਾ ਮਿਲੂਗਾ ਉਹਨੇ ਸਾਡੇ ਕੋਲ ਕੀ ਕਰ ਰਹਾ ਹੋਣਾ ਬਾਕੀ ਇਹ ਨਕਲ ਹੀ ਆ ਬਾਕੀ ਦਾ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲ ਹੈ ਬਹੁਤ ਵੱਡਾ ਅਸੀਂ ਤਾਂ ਇਹ ਜੱਜ ਕਰ ਰਹੇ ਆ ਸਾਡੀ ਜੂਨੀਅਰ ਹੈ ਜੱਜ ਕਰ ਰਹੀ ਹੈ ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰਿਆਮ ਪੂਰਾ 13-15 ਹਜ਼ਾਰ ਦਾ ਲੀਟਰ ਦਾ ਟੈਂਕ ਬਾਕ ਕਿਤੇ ਬਰਾਬਦ ਹੋਇਆ ਔਰ ਮੈਡਮ ਨੇ ਦੇ ਡੀਐਸਪੀ ਮੈਡਮ ਨੇ ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਨੇਰੀ ਦੇਖੀ ਰਾਤ ਨੂੰ ਵੀ ਉਹਨਾਂ ਨੇ 2 ਵਜੇ ਤੱਕ ਸਾਡਾ ਪੂਰਾ 7 ਯੂਨੀਅਨ ਦਾ ਦਿੱਤਾ ਔਰ ਫੜ ਕੇ ਪਰਚਾ ਦਵਾਇਆ ਔਰ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਇਹਦੀ ਬਕਾਇਰੀ ਪੂਰੀ ਹੋਣੀ ਚਾਹੀਦੀ ਆ ਕੋਈ ਕਮੀ ਨਾ ਰਹੇ ਔਰ ਜਿਹੜਾ ਸਾਡਾ ਰੋਜ਼ਗਾਰ ਹੈ ਕਿਸੇ ਦਾ ਵੀ ਹੋਵੇ ਦੇਖੋ ਜਿਹੜਾ ਡੀਜ਼ਲੇ ਨਕਲੀ ਪਾ ਦਨਗੇ ਉਹ ਕਾਨੂੰਨ ਸੀਜ਼ ਹੁੰਦੀ ਆ ਉਹ ਸਾਡੇ ਕੋਲੋਂ ਵੀ ਪਵਾਊਗਾ ਕਾਨੂੰਨ ਸਾਡੇ ਨਾਲ ਤਾਂ ਲੜਾਈ ਹੋਣੀ ਆ ਵੀ ਤੁਸੀਂ ਡੀਜ਼ਲ ਦੇਤਾ ਗਲਤ ਇਸ ਕਰਕੇ ਮੈਂ ਤਾਂ ਇਹ ਮੰਗ ਕਰਦੀ ਆ ਸਾਰੀ ਯੂਨੀਅਨ ਮੁੱਖ ਮੰਤਰੀ ਸਾਹਿਬ ਤੋਂ ਵੀ ਸਾਰੇ ਪ੍ਰਸ਼ਾਸਨ ਤੋਂ ਵੀ ਪੁਲਿਸ ਅਫਸਰਾਂ ਤੋਂ ਵੀ ਵੀ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਹਿਕੀਕਾਤ ਕਰਕੇੁੱਧ ਦਾ ਦੁੱਧ ਪਾਣੀ ਦਾ ਪਾਣੀ ਦਿੱਤਾ ਜਾਏ। ਲੈ ਜੂਗਾ ਵੀਰੇ ਤੇ ਮੈਂ ਕੋਈ ਗੱਲ ਨਹੀਂ। ਓਕੇ ਵੀਰੇ। ਜੀਵਨ ਪ੍ਰਕਾਸ਼ ਪੁੱਤਰ ਬਲੈਦੀ ਰਾਮ ਵੱਚੀ ਤੀਂ ਦਿਹਾਰ ਨਬਨ ਇੱਕ ਇਹਦੇ ਨਾਲ ਜਿਹੇ ਅਮਰਦੀਪ ਚਿੰਦੜ ਇਹ ਪੈਟਰੋਲ ਪੰਪ ਦੇ ਮਾਲਕ ਨੇ ਸਾਰੇ ਐਸੋਸੀਏਸ਼ਨ ਦੇ ਬੱਧੇ ਗਏ ਨੇ ਨਾਲ ਉਹਨੇ ਇੱਕ ਸਨੂਤਲਾ ਦਿੱਤੀ ਜੀ ਆਪਣਾ ਬਿਆਨ ਲਿਖਾਇਆ ਤੇ ਜਿਹੜੇ ਹੈਗੇ ਆ ਇੱਕ ਰਾਹ ਹਰਦੀਪ ਸਿੰਘ ਹੈਰਾ ਪਿੰਡ ਲਾਹੌਰਾਂ ਦਾ ਨਿਰਮਰਜੀਤ ਸਿੰਘ ਚੌਧਰੀ ਮਜਰੂਰ ਇਹ ਸਾਰੇ ਨਾ ਬਾਹਰੋਂ ਤੇਲ ਲਿਆ ਕੇ ਸਸਤੇ ਰੇਟਾਂ ਤੇ ਭੱਠੇ ਤੇ ਭੱਠਿਆਂ ਦੀ ਸਪਲਾਈ ਕਰਦੇ ਆ ਤੇ ਤੇਲ ਵੀ ਹੋ ਜੂਗਾ ਕਹਿੰਦੇ ਵਧੀਆ ਨਹੀਂ ਚੱਲੇਗਾ ਜਿਹਦੇ ਸਾਹਮਣੇ ਉਹ ਦੱਸਦੇ ਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਗੱਡੀ ਨੰਬਰ ਆ ਇਹ ਜਿਹੜੇ ਅੱਜ ਇਹ ਦੇ ਵਿੱਚ ਪੀ ਵੀ 10 ਜੀ ਡੀ 99 ਕਰਨ ਦੇ ਵਿੱਚ ਡੀਜ਼ਲ ਲੈ ਕੇ ਲੋਡ ਕਰਕੇ ਲੈ ਕੇ ਆਇਆ ਨਾ ਇੱਥੇ ਪਾਪੋ ਜੁਆਲੀ ਰੋਡ ਜੋੜੇ ਕੋਲ ਅੰਸਾਈਡ ਤੇ ਇਹ ਉੱਥੇ ਪੱਠੇ ਦੇ ਕੋਲੇ ਲੈ ਕੇ ਗੱਡੀ ਉਹ ਥਰੇ ਇਹਨਾਂ ਦੇ ਕੰਦੀ ਆ ਗਏ ਉਹ ਸੀਗੇ ਬੰਦੇ ਜਸਵੀਰ ਸਿੰਘ ਪੁੱਤਰ ਮਕੰਦ ਸੀਗੇ ਬਸੇ ਪਿੰਡ ਚਲਦਾ ਹੈਗਾ ਇਹ ਡਰਾਈਵਰ ਸੀਗਾ ਜੀ ਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਰਾਮਪੁੱਤਰ ਜੀਤਾਰਾਮ ਬਸੇ ਪਿੰਡ ਭੀਮੜਾ ਉਹ ਪੌਣੀਗਾੜ ਖਾਂਡੇ ਸੀਗੇ ਇਹ ਦੋਨੋਂ ਬੰਦੇ ਉੱਥੇ ਗੱਡੀ ਲੈ ਕੇ ਖੜੇ ਸੀਗੇ ਕਿਸੇ ਨੂੰ ਦੇਣ ਦੀ ਖਰਾਬ ਦੀ ਉਹ ਅਸੀਂ ਰਾਉਂਡ ਅਪ ਕਰ ਕਿੰਨੇ ਬੰਦੇ ਦੇ ਨੇ ਕੋਲ ਮੌਜੂਦ ਨੇ ਇਹਨੇ 10 ਬੰਦੇ ਪਰ ਉਹ ਆਪ ਇਹਨਾਂ ਦਾ 4 ਬੰਦਿਆਂ ਦੇ ਕੇਸ ਰਜਿਸਟਰ ਕੀਤਾ ਸੀ ਬਾਕੀ ਅਜੇ ਕਿਤੇ ਨਹੀਂ ਕਿੰਨਾ ਕਿੰਨਾ ਭਰੇ ਆਗੇ ਇਹ ਬ੍ਰਦਰਫੁੱਲ ਭਰੇ ਹੋਏ ਆ ਜਿਹੜੇ ਕੈਂਟਰ ਹੈ ਉਹ ਬੁਲਾਇਆ ਮੀਰ ਮੈਂ ਤਬ ਆ ਕੇ ਅਸੀਂ ਜਿਹੜਾ ਛੇ ਲਖ ਸਰ ਹੁੰਦਾ ਉਹ ਸਨਰਪੂਰ ਦੇ ਜਿਹੜੇ ਮੀਰ ਮੈਂ ਇਹਦੇ ਦੱਸਣ ਮੁਤਾਬਕ ਇਹ ਪਿੰਡ ਬਾਲੀਆਂ ਕੋਈ ਹੈਗਾ ਜੀ ਇਹਨਾਂ ਦਾ ਰਸਤੂ ਤੋਂ ਬਣਿਆ ਹੋਇਆ ਹੈ ਸੰਗਰੂਰ ਡਿਸਟ੍ਰਿਕਟ ਦੇ ਵਿੱਚੋਂ ਉਥੋਂ ਲੋਡ ਕਰਕੇ ਲੈ ਗਿਆ ਸੀ ਅਸੀਂ ਆਟੋ ਬਾਥ ਉਹ ਇਨਵੈਸਟੀਗੇਸ਼ਨ ਦੇ ਤਰ੍ਹਾਂ ਅਸੀਂ ਜਾਵਾਂਗੇ ਜੋ ਵੀ ਹੋ ਗਿਆ ਜੀ ਕੋਈ ਰਿਕਾਰਡ ਮਿਲਿਆ ਬਿੱਲ ਮਿਲਿਆ ਕੋਈ ਇਸ ਤਰ੍ਹਾਂ ਨਹੀਂ ਕੋਈ ਇਹਨਾਂ ਨੇ ਬਿਲਕੁਲ ਸਾਨੂੰ ਕੋਈ ਪਰਮਟ ਕੁਝ ਨਹੀਂ ਦਿੱਤੀ ਤਾਂ ਕਿਤੇ ਜਸਵੀਰ ਸਿੰਘ ਤੇ ਬੁਖੀਦਾ ਇਹ ਦੋ ਹੂਰਾਂ ਜਿਹੜੇ ਕਰਦੇ ਲੁਧਿਆਣਾ ਲਾਈਵ ਲਈ ਅਮਿਤ ਥਾਪੜ ਦੀ ਰਿਪੋਰਟ